ਪੰਜਾਬ ਸਰਕਾਰ ਸਿਹਤ ਵਿਭਾਗ, ਡਾਇਰੈਕਟਰ ਸਿਹਤ ਤੇ ਪਰਿਵਾਰ ਭਲਾਈ ਵਿਭਾਗ ਪੰਜਾਬ, civil surgeon Amritsar doctor Vijay Kumar, doctor Harjot Kaur ਅਤੇ ਸੀਨੀਅਰ ਮੈਡੀਕਲ ਅਫਸਰ ਸੀ ਐਚ ਸੀ ਲੋਪੋਕੇ ਡਾਕਟਰ ਕੰਵਰ ਅਜੇ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਲੇਰੀਆ ਵਿਰੋਧੀ ਹਫ਼ਤੇ, ਜੋ ਕਿ ਮਿਤੀ ਬਾਈ ਚਾਰ ਚੌਵੀ ਤੋਂ ਮਿਤੀ ਅਠਾਈ ਚਾਰ ਚੌਵੀ ਤੱਕ ਮਨਾਇਆ ਜਾ ਰਿਹਾ ਹੈ। ਅੱਜ ਮਿਤੀ ਛੱਬੀ ਚਾਰ ਚੌਵੀ ਨੂੰ ਸਰਕਾਰੀ ਹਾਈ ਸਕੂਲ ਭਿੰਡੀ ਔਲਖ ਵਿਖੇ ਵਿਦਿਆਰਥੀਆਂ ਅਤੇ ਅਧਿਆਪਕਾਂ ਨੂੰ ਮਲੇਰੀਆ ਦੀ ਰੋਕਥਾਮ ਸੰਬੰਧੀ ਜਾਗਰਿਤ ਕੀਤਾ। ਚੀਫ ਬਿਊਰੋ ਜਸਬੀਰ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Bhindi Saidan Chugawan.
ਤੇ ਆਏ ਆ ਹੈਲਥ ਡਿਪਾਰਟਮੈਂਟ ਤੋਂ ਕਿ ਮਲੇਰੀਏ ਦਾ ਹੁਣ ਸੀਜ਼ਨ ਆ, ਜਿਸ ਤਰ੍ਹਾਂ ਮੱਛਰ ਬਹੁਤ ਜ਼ਿਆਦਾ ਜਿਹੜਾ ਵੱਧ ਰਿਹਾ ਵਾ, ਤੇ ਆਪਾਂ ਇਹ ਕੋਸ਼ਿਸ਼ ਕਰਨੀ ਆ ਵੀ ਮੱਛਰ ਜਿਹੜਾ ਉਹ ਪੈਦਾ ਹੀ ਨਾ ਹੋਵੇ। ਫਿਰ ਆਪਾਂ ਬਾਕੀ ਗੱਲਾਂ ਬਾਅਦ 'ਚ, ਜੇ ਮੱਛਰ ਪੈਦਾ ਹੀ ਨਾ ਹੋਵੇਗਾ ਤੇ ਫਿਰ ਲੜੇਗਾ ਨਹੀਂ ਤੇ ਸਾਨੂੰ ਮਲੇਰੀਆ ਬੁਖਾਰ ਨਹੀਂ ਹੋਏਗਾ। ਜਿਹਦੇ ਪੈਦਾ ਹੀ ਨਹੀਂ ਹੋਵੇ, ਇਹਦੇ ਵਾਸਤੇ ਅਸੀਂ ਕੀ ਕਰਨਾ ਕਿ ਅਸੀਂ ਘਰਾਂ ਦੇ ਲਾਗੇ ਬੰਨੇ ਜਿੱਥੇ ਟੋਏ ਟਿੱਬੇ ਆ, ਉੱਥੇ ਕਿਤੇ ਪਾਣੀ ਨਹੀਂ ਖੜਾ ਹੋਣ ਦੇਣਾ। ਉੱਥੇ ਆਪਣੇ ਮੰਮੀ ਡੈਡੀ ਨੂੰ ਚਾਹੇ ਕਿਸੇ ਨੂੰ ਦੱਸ ਕੇ ਤੇ ਉਹਦੇ ਵਿੱਚ ਉਹ ਪਾਣੀ ਜਿਹੜਾ ਕਢਾਉਣਾ ਵਾ, ਚਾਹੇ ਟੋਏ ਛੋਟੇ ਆ ਤਾਂ ਉਹਨਾਂ ਨੂੰ ਪੂਰ ਦੇਣਾ ਕਿ ਮੱਛਰ ਪੈਦਾ ਨਾ ਹੋਵੇ। ਬਾਕੀ ਇਹ ਵੀ ਜੇ ਮੱਛਰ ਪੈਦਾ ਹੋ ਗਿਆ, ਮੰਨ ਲਓ ਪੈਦਾ ਤਾਂ ਹੋਣਾ ਹੀ ਆ ਥੋੜ੍ਹਾ ਬਹੁਤਾ, ਜੇ ਪੈਦਾ ਹੋ ਗਿਆ ਤਾਂ ਫਿਰ ਅਸੀਂ ਰਾਤ ਨੂੰ ਜਦੋਂ ਸੌਣ ਦੇ ਟਾਈਮ ਅਸੀਂ ਬਚਣਾ ਕਿਵੇਂ ਇਹਦੇ ਤੋਂ, ਉਹ ਤੁਹਾਨੂੰ ਦੱਸਣ ਲੱਗਾ ਕਿ ਜੇ ਆਪਾਂ ਬਚਣਾ ਇਸ ਕਰਕੇ ਆ ਵੀ ਆਪਾਂ ਕਰੀਮਾਂ ਜਿਹੜੀਆਂ ਆਪਾਂ ਮੱਛਰ ਭਜਾਊ ਕਰੀਮਾਂ ਉਹ ਵਰਤਣੀਆਂ ਨੇ, ਪੂਰੇ ਬਾਹਾਂ ਵਾਲੇ ਜਿਹੜੇ ਉਹ ਕੱਪੜੇ ਪਾ ਕੇ ਫਿਰ ਸ਼ਾਮਾਂ ਨੂੰ ਰਾਤ ਨੂੰ ਸੌਣਾ ਅਸੀਂ ਵੀ ਮੱਛਰ ਸਾਨੂੰ ਲੜ ਹੀ ਨਾ ਸਕੇ। ਬਾਕੀ ਕਛੂਆ ਵਗੈਰਾ, ਆਲ ਆਊਟ ਵਗੈਰਾ ਇਹ ਵਰਤਣੀਆਂ ਨੇ ਕਿ ਮੱਛਰ ਸਾਨੂੰ ਨਾ ਲੜੇ। ਜੇ ਸਾਨੂੰ ਮੱਛਰ ਲੜਦਾ ਤੇ ਫਿਰ ਸਾਨੂੰ ਕਿਸੇ ਨੂੰ ਬੁਖਾਰ ਜੇ ਮੰਨ ਲਓ ਹੋ ਜਾਂਦਾ ਤਾਂ ਫਿਰ ਆਪਾਂ ਨੇੜੇ ਆ ਤੁਹਾਡੇ ਸਿਹਤ ਕੇਂਦਰ ਲਾਗੇ ਹੀ ਆ, ਉੱਥੇ ਜਾ ਕੇ ਆਪਾਂ ਖੂਨ ਟੈਸਟ ਕਰਵਾਉਣਾ। ਇੱਕ ਇਹਦੇ ਲੱਛਣ ਕੀ ਆ ਵੀ ਜਿਸ ਤਰ੍ਹਾਂ ਇਹਨਾਂ ਤੇਜ਼ ਬੁਖਾਰ ਹੁੰਦਾ ਵਾ, ਤੇਜ਼ ਬੁਖਾਰ ਹੋਊਗਾ ਤੇ ਸਿਰ ਦਰਦ ਹੋਊਗਾ, ਤੇ ਜਦੋਂ ਬੁਖਾਰ ਬੁਖਾਰ ਉਤਰੇਗਾ ਨਾ, ਉਦੋਂ ਪਸੀਨਾ ਆਣ ਕੇ ਉਤਰੇਗਾ। ਉਹਦਾ ਮਤਲਬ ਇਹ ਆ ਵੀ ਇਹ ਮਲੇਰੀਆ ਬੁਖਾਰ ਹੈ। ਇਸ ਤਰ੍ਹਾਂ ਇਹ ਮਲੇਰੀਆ ਬੁਖਾਰ ਤੋਂ ਅਸੀਂ ਇਸੇ ਤਰ੍ਹਾਂ ਮਤਲਬ ਧਿਆਨ ਰੱਖ ਕੇ ਅਸੀਂ ਬਚਣਾ। ਮਾਂ ਪਿਓ ਨੂੰ, ਆਪਣੇ ਮੰਮੀ ਡੈਡੀ ਨੂੰ ਘਰ ਜਾ ਕੇ ਦੱਸਣਾ ਵੀ ਆਪਾਂ ਕਿਤੇ ਵੀ ਪਾਣੀ ਨਹੀਂ ਖੜਾ ਹੋਣ ਦੇਣਾ। ਇਸ ਤਰ੍ਹਾਂ ਹੀ ਡੇਂਗ- ਡੇਂਗੂ ਬਾਰੇ ਵੀ ਅਸੀਂ ਦੱਸਣਾ। ਹੁਣ ਡੇਂਗੂ ਦਾ ਵੀ ਸੀਜ਼ਨ, ਇਸ ਤੋਂ ਬਾਅਦ ਡੇਂਗੂ ਦਾ ਸੀਜ਼ਨ ਚੱਲ ਪੈਣਾ। ਡੇਂਗੂ ਦੇ ਵਿੱਚ ਇਹ ਹੁੰਦਾ ਵੀ ਆਪਾਂ ਜਿਹੜੇ ਮੀਂਹ ਦੇ ਪਾਣੀ ਜਿਹੜਾ ਖਲੋ ਜਾਂਦਾ ਟੋਇਆਂ ਟਿੱਬਿਆਂ ਦੇ ਵਿੱਚ, ਉਹ ਇਹ ਤੇ ਟੋਇਆਂ ਟਿੱਬਿਆਂ ਦਾ ਤਾਂ ਮਲੇਰੀਆ ਦਾ ਹੋ ਗਿਆ ਨਾ, ਉਹ ਹੈਗਾ ਵਾ ਜਿੱਥੇ ਟਾਇਰਾਂ ਦੇ ਵਿੱਚ ਖਲੋ ਜਾਂਦਾ, ਜਾਂ ਆਪਾਂ ਕੋਠਿਆਂ ਦੇ ਉੱਤੇ ਟਾਇਰ ਸੁੱਟ ਦਿੰਦੇ ਹਾਂ, ਟੁੱਟੇ ਭੱਜੇ ਭਾਂਡੇ ਸੁੱਟ ਦਿੰਦੇ ਹਾਂ, ਕਬਾੜ ਕਬੂੜ ਸੁੱਟ ਦਿੰਦੇ, ਜਿਹੜਾ ਉਹਦੇ ਵਿੱਚ ਜਿਹੜਾ ਮੀਂਹ ਦਾ ਪਾਣੀ ਖੜਾ ਹੋ ਜਾਂਦਾ ਨਾ, ਉਹਦੇ ਵਿੱਚ ਜਿਹੜਾ ਮੱਛਰ ਪੈਦਾ ਹੁੰਦਾ, ਉਹ ਜਦੋਂ ਲੜਦਾ ਤੇ ਫਿਰ ਹੁੰਦਾ ਵਾ ਡੇਂਗੂ ਬੁਖਾਰ।
ਉਹਦੇ ਇਸ ਕਰਕੇ ਆਪਾਂ ਉਹਦੇ ਤੋਂ ਵੀ ਬਚਣਾ ਵਾ। ਤੇ ਫਰਿੱਜਾਂ ਦੀਆਂ ਟਰੇਆਂ ਹੁੰਦੀਆਂ ਬੈਕ ਸਾਈਡ ਦੇ ਉੱਤੇ, ਬੈਕ ਸਾਈਡ ਤੇ ਜਿਹੜੀਆਂ ਟਰੇਆਂ ਹੁੰਦੀਆਂ, ਉਹਦੇ ਵਿੱਚ ਵੀ ਅਸੀਂ ਹਫ਼ਤੇ ਬਾਅਦ ਉਹਨਾਂ ਨੂੰ ਸਾਫ਼ ਕਰਨਾ। ਵੀ ਹਫ਼ਤੇ ਬਾਅਦ ਜੇ ਸਾਫ਼ ਕਰਾਂਗੇ ਤੇ ਉਹਦੇ ਵਿੱਚ ਮੱਛਰ ਨਹੀਂ ਬਣੇਗਾ। ਤੇ ਕੂਲਰਾਂ ਦੇ ਵਿੱਚ ਵੀ, ਕੂਲਰਾਂ ਦਾ ਸੀਜ਼ਨ ਤੇ ਜੇ ਲੇਟ ਆਉਣਾ ਥੋੜ੍ਹਾ, ਪਰ ਕੂਲਰਾਂ ਦੇ ਵਿੱਚ ਵੀ ਪਾਣੀ ਜਿਹੜਾ ਵਾ ਉਹ ਸਾਫ਼ ਕਰਕੇ ਆਪਾਂ ਹਫ਼ਤੇ ਬਾਅਦ ਚੇਂਜ ਕਰਕੇ ਪਾਉਣਾ, ਵੀ ਉਹਦੇ ਵਿੱਚ ਹਫ਼ਤੇ ਬਾਅਦ। ਤੇ ਬਾਕੀ ਆ ਜੇ ਆਪਾਂ ਪਾਣੀ ਢਾਉਂਦੇ ਡੰਗਰਾਂ ਨੂੰ, ਜੇ ਬੱਚੇ ਬਣਾਏ ਹੁੰਦੇ ਆ, ਸਾਰੇ ਆਪਾਂ ਪਿੰਡਾਂ ਦੇ ਆ, ਸਾਡੇ ਸਾਰਿਆਂ ਨੇ ਮਾਂ ਪਿਓ ਨੇ ਆਪਣੇ ਪਸ਼ੂ ਰੱਖੇ ਆ, ਉਹ ਜਿਹੜੇ 'ਚ ਬੱਚੇ ਬਣਾਉਂਦੇ, ਉਹਦੇ 'ਚੋਂ ਅਸੀਂ ਚੇਂਜ ਨਹੀਂ ਕਰਦੇ ਪਾਣੀ, ਉਸ ਤਰ੍ਹਾਂ ਪਾਣੀ ਦੇ ਪਾਣੀ ਪਾਈ ਜਾਂਦੇ ਆ। ਉਹ ਵੀ ਹਫ਼ਤੇ ਬਾਅਦ ਇੱਕ ਵਾਰੀ ਸਾਰਾ ਚੇਂਜ ਕਰਕੇ, ਉਹਨੂੰ ਸੁਕਾ ਕੂਚ ਕੇ, ਪਾਣੀ ਕੱਢ ਕੇ, ਸੁਕਾ ਕੇ ਤੇ ਫਿਰ ਉਹਦੇ ਵਿੱਚ ਜੇ ਅਸੀਂ ਫਿਰ ਦੁਬਾਰਾ ਪਾਣੀ।